ਸਭ ਤੋਂ ਪਹਿਲਾਂ ਤਾਂ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਐਸਐਸਪੀ ਦਫਤਰ 'ਚ ਆਪ ਸਭ ਦਾ ਸਵਾਗਤ ਹੈ। ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਡਰੱਗਸ ਸਮਗਲਰਸ ਤੇ ਵੈਪਨਸ ਸਮਗਲਰਸ ਦੇ ਅਗੇਂਸਟ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਵਿੱਡੀ ਮੁਹਿੰਮ ਦੇ ਤਹਿਤ ਜੋ ਕਾਰਵਾਈ ਕੀਤੀ ਗਈ ਹੈ ਉਸ ਸੰਬੰਧੀ ਰੱਖੀ ਗਈ ਹੈ। ਅ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਸੀਆਈਏ ਸਟਾਫ ਵੱਲੋਂ ਇੱਕ ਗੁਪਤ ਸੂਚਨਾ ਦੇ ਆਧਾਰ 'ਤੇ ਸੋਰਸ ਬੇਸਡ ਇਨਫੋਰਮੇਸ਼ਨ ਦੇ ਆਧਾਰ 'ਤੇ ਇਹ ਇੱਕ ਨਾਕਾ ਲਗਾਇਆ ਗਿਆ ਸੀ ਸਾਡੇ ਪਿੰਡ ਦੇ ਕੋਲ ਇੱਕ ਜਿਹੜਾ ਹਮੀਦਪੁਰਾ ਹੈ ਉੱਥੇ ਇਹ ਸਾਡਾ ਨਾਕਾ ਲੱਗਿਆ ਸੀ ਜਿੱਥੇ ਦੋ ਵਿਅਕਤੀ ਜਿਹੜੇ ਹੈ ਲਵਪ੍ਰੀਤ ਸਿੰਘ ਉਰਫ ਲਵ ਇੱਕ ਜਿਹੜਾ ਦਰਜੀਆਂ ਵਾਲੀ ਗਲੀ ਤੇ ਦੂਸਰਾ ਵੀ ਲਵਪ੍ਰੀਤ ਸਿੰਘ ਹੈ ਜੋ ਕਿ ਇੱਥੇ ਇਹ ਵੀ ਜਿਹੜਾ ਹੈ ਮਸਜਿਦ ਵਾਲੀ ਗਲੀ ਗਲੀ ਜਿਹੜਾ ਹੈ ਉੱਥੇ ਦਾ ਰੈਸ਼ੀ ਹੈ ਇਹਨਾਂ ਨੂੰ ਰੋਕਿਆ ਗਿਆ ਇਹਨਾਂ ਤੋਂ ਜੋ ਹੈ ਵੈਪਨ ਜਿਹੜਾ ਹੈ ਉਹ ਮਿਲਿਆ ਸੀ ਇਸ ਤੋਂ ਬਾਅਦ ਜਦੋਂ ਪੁੱਛਗਿੱਛ ਸ਼ੁਰੂ ਹੋਈ ਤੇ ਬਾਕੀ ਜਿਹੜਾ ਹੈ ਸਾਰਾ ਇਹ ਜਿਹੜਾ ਹੈ ਇੰਟੈਰੋਗੇਸ਼ਨ ਤੋਂ ਬਾਅਦ ਜਿਹੜੇ ਬਾਕੀ ਜਿਹੜੇ ਹੈਗੇ ਦੋਸ਼ੀ ਆ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਪੂਰੀ ਦੀ ਪੂਰੀ ਜਿਹੜੀ ਇਸ ਆਪਰੇਸ਼ਨ ਦੇ ਵਿੱਚ ਜੋ ਹੁਣ ਤੱਕ ਦੀ ਸਾਡੀ ਰਿਕਵਰੀ ਹੈ ਉਸ ਦੇ ਵਿੱਚ 4.5 ਕਿਲੋ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ ਇਸ ਤੋਂ ਇਲਾਵਾ 6 ਜਿਹੜੇ ਨੇ ਹਥਿਆਰ ਜਿਹੜੇ ਨੇ ਜਿਨ੍ਹਾਂ ਦੇ ਵਿੱਚ ਦੋ ਗਲੌਕ ਪਿਸਟਲ ਦੋ 30 ਬੋਰ ਦੇ ਪਿਸਟਲ ਇੱਕ 32 ਬੋਰ ਦਾ ਤੇ ਇੱਕ ਜ਼ਗਾਨਾ ਪਿਸਟਲ ਜਿਹੜੀ ਹੈ ਉਹਦੀ ਰਿਕਵਰੀ ਹੋਈ ਹੈ ਇਸ ਤੋਂ ਇਲਾਵਾ ਇੱਕ ਮੋਟਰਸਾਈਕਲ ਇੱਕ Honda City ਗੱਡੀ ਤੇ ਦੋ ਜਿਹੜੇ ਹੈ ਜ਼ਿੰਦਾ ਰੌਣ ਜਿਹੜੇ ਹੈ 30 ਬੋਰ ਦੇ 14 ਰੌਣ ਜਿਹੜੇ ਹੈ 9 mm ਦੇ ਇੱਕ 1.5 ਲੱਖ ਜਿਹੜੀ ਹੈ ਡਰੱਗ ਮਨੀ ਇਹਨਾਂ ਦੀ ਵੀ ਰਿਕਵਰੀ ਹੋਈ ਹੈ ਇਸ ਤੋਂ ਇਲਾਵਾ ਤਿੰਨ ਜਿਹੜੇ ਹੈ ਵੇਇੰਗ ਮਸ਼ੀਨਸ ਤੇ ਨਾਲ ਹੀ 10 ਮੋਬਾਈਲ ਜਿਹੜੇ ਹੈ ਇਹਨਾਂ ਵਿਅਕਤੀਆਂ ਤੋਂ ਉਹ ਰਿਕਵਰ ਹੋਏ ਨੇ ਇਹ ਜਿਹੜੇ ਬਾਕੀ ਜਿਹੜੇ 2 ਹੈਗੇ ਗੁਰਸੇਵਕ ਤੇ ਇੱਕ ਦੂਜਾ ਜਿਹੜਾ ਵਿਅਕਤੀ ਹੈ ਇਹ ਇਹ ਜਿਹੜੇ ਹੈ ਇਹ ਇਸ ਜਿਹੜੇ ਗਰੁੱਪ ਦੇ ਜਿਹੜੇ ਹੈਗੇ ਆ ਉਹ ਬੜੇ ਐਕਟਿਵ ਮੈਂਬਰ ਰਹੇ ਹੈ ਜੇ ਤੁਹਾਨੂੰ ਯਾਦ ਹੋਵੇਗਾ ਇੱਕ ਸਾਡੀ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ ਮੋਡਿਊਲ ਦਾ ਪਰਦਾ ਫਾਸ਼ ਕੀਤਾ ਗਿਆ ਸੀ ਤੇ ਉਹਦੇ ਵਿੱਚ ਉਹ ਵਿਅਕਤੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਗਏ ਸਨ ਜਿਨ੍ਹਾਂ ਦੇ ਵਿੱਚ ਉਹ ਹਰਦੋਰਤਨ ਤੋਂ ਤੇ ਜਿਹਨਾਂ ਦਾ ISYF ਬੈਕਡ ਜਿਹੜਾ ਮੋਡਿਊਲ ਸੀ ਜਿਹੜਾ ਕਿ ਉਸ ਟਾਈਮ ਜਿਹੜਾ ਹੈ ਪ੍ਰਭ ਕਰਕੇ ਇੱਕ ਵਿਅਕਤੀ ਸੀ ਜਿਹੜਾ ਕੈਨੇਡਾ ਬੇਸ ਸੀਗਾ ਉਸ ਦੇ ਨਾਲ ਉਹਦੇ ਲਿੰਕ ਸੀ ਉਹ ਮੋਡਿਊਲ ਜਿਹੜਾ ਬਸਟ ਕੀਤਾ ਗਿਆ ਸੀ ਉਸੇ ਮੋਡਿਊਲ ਦੇ ਅੱਗੇ ਲੜੀ ਦੇ ਵਿੱਚ ਜਿਹੜਾ ਇਹ ਗੁਰਸੇਵਕ ਵਿਅਕਤੀ ਹੈ ਇਹ ਉਹਨਾਂ ਦੇ ਟੱਚ ਵਿੱਚ ਸੀ ਤੇ ਇਹੀ ਜਿਹੜਾ ਹੈ ਐਂਟੀ ਜਿਹੜਾ ਇਹ ਸੋਸ਼ਲ 엘ਿਮੈਂਟਸ ਨੇ ਇਹ ਸਾਰੀ ਜਿਹੜੀ ਗਤੀਵਿਧੀਆਂ ਕਰਾਉਣ ਦੇ ਵਿੱਚ ਇਹ ਜਿਹੜਾ ਗਰੁੱਪ ਹੈ ਇਹ ਕਾਫੀ ਐਕਟਿਵ ਸੀ ਤੇ ਹੁਣ ਜਿਹੜੀ ਸਾਰੀ ਰਿਕਵਰੀ ਹੋਈ ਹੈ ਇਹਨਾਂ ਦੀ ਇੰਟਰੋਗੇਸ਼ਨ ਚੱਲ ਰਹੀ ਹੈ ਤੇ ਇੰਨੇ ਜਿਹੜੀ ਇਹਨਾਂ ਦੀ ਜਿਹੜੀ ਪਿਸਟਲਸ ਦੀ ਰਿਕਵਰੀ ਹੈਰੋਂ ਦੀ ਰਿਕਵਰੀ ਇਹ ਸਾਰਾ ਜਿਹੜਾ ਰਿਕਵਰੀ ਹੋਈ ਹੈ ਇਸੇ ਮੋਡਿਊਲ ਤੋਂ ਹੋਈ ਹੈ ਤੇ ਜਿਹੜੇ ਦੋ ਜਿਹੜੇ ਹੈ ਇਹਨਾਂ ਦੇ ਅੱਠ ਵਿਅਕਤੀਆਂ ਦੇ ਵਿੱਚੋਂ ਮੇਨ ਜਿਹੜੇ ਹੈਗੇ ਆ ਦੋ ਜਿਹੜੇ ਹੈ ਇੱਥੇ ਅੰਮ੍ਰਿਤਸਰ ਸਿਟੀ ਦੇ ਵਿੱਚ ਕਬੀਰ ਪਾਰਕ ਦੇ ਕੋਲ ਇੱਕ ਹੋਸਟਲ ਹੈ ਜੋ ਆਈਡੈਂਟੀਫਾਈ ਹੋਇਆ ਸੀ ਉਹਨਾਂ ਨਾਲ ਜਿਹੜੇ ਹੈ ਉਹ ਇਨਵੋਲਵ ਹੋਏ ਸੀ ਤੇ ਫਰਦਰ ਜਿਹੜੇ ਹੈ ਇਹ ਇਹਨਾਂ ਦੇ ਨਾਲ ਲੱਗ ਕੇ ਇਹ ਵੱਡੀਆਂ ਜਿਹੜੀਆਂ ਹੈ ਇਹ ਜਿਹੜਾ ਹੈ ਕਨਸਾਈਨਮੈਂਟਸ ਵਗੈਰਾ ਵੈਪਨਸ ਦੀਆਂ ਹੋਣ ਚਾਹੇ ਡਰੱਗਸ ਦੀਆਂ ਹੋਣ ਉਹਨਾਂ ਨੂੰ ਜਿਹੜਾ ਹੈ ਰੀਟਰੀਵ ਕਰਦੇ ਜੀ ਬਿਲਕੁਲ ਜੀ ਇਸ ਤੋਂ ਇਹ ਪਤਾ ਲੱਗਦਾ ਕਿ ਫਰਦਰ ਇਹ ਇੱਕ ਤਾਂ ਇਸ ਜਿਹੜਾ ਕਮਰੇ ਨੂੰ ਇਹ ਇੱਕ ਟਰਾਂਜ਼ਿਟ ਰੂਟ ਦੇ ਤੌਰ ਤੇ ਤੇ ਇੱਕ ਸਟੋਰੇਜ ਜਿਹੜਾ ਹੈ ਕਿ ਥੋੜੇ ਚਿਰ ਵਾਸਤੇ ਜਿਹੜਾ ਇਹ ਕੋਈ ਵੀ ਕਨਸਾਈਨਮੈਂਟ ਮੰਗਵਾ ਕੇ ਉਹ ਇੱਥੇ ਰੱਖਦੇ ਸੀ ਫਰਦਰ ਅੱਗੇ ਜਿਹੜਾ ਹੈ ਇਹਨੂੰ ਵੇਚਣ ਦਾ ਵੀ ਕੰਮ ਕਰਦੇ ਸਨ ਲੇਕਿਨ ਮਤਲਬ ਕਿ ਲਈ ਅਜੇ ਜੋ ਸਾਡੀ ਇਹ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ ਇੰਟਰੋਗੇਸ਼ਨ ਚੱਲ ਰਹੀ ਹੈ ਬੇਸਿਕਲੀ ਸਾਡੇ ਕੋਲ ਜੋ ਹੁਣ ਤੱਕ ਦੀ ਇਨਫੋਰਮੇਸ਼ਨ ਆਈ ਹੈ ਕਿ ਇਹਨਾਂ ਦਾ ਏਰੀਆ ਜਿਹੜਾ ਹੈ ਉਹ ਸਿਟੀ ਦੇ ਵਿੱਚ ਜਿਹੜਾ ਹੈ ਇਹਨਾਂ ਦਾ ਜਿਹੜਾ ਹੈ ਇਸ ਡਰੱਗਸ ਨੂੰ ਵੇਚਣ ਦਾ ਟਾਰਗੇਟ ਸਰ ਯੂਥ ਹੈ ਕਿ ਯਾਹ ਟਾਰਗੇਟ ਬੇਸ਼ੱਕ ਜੀ ਉਸ ਦੇ ਵਿੱਚ ਯੂਥ ਜ਼ਰੂਰ ਹੈ ਕਿਉਂਕਿ origianlly ਜਿਹੜਾ ਹੈਗਾ ਜੋ ਪੇਂਕ ਕੈਪੈਸਟਿਕ ਦੇ ਵਿੱਚ ਹੈਗਾ ਉਹਨੂੰ ਫਰਦਰ ਜਿਹੜਾ ਹੈ ਉਹਨੂੰ ਇਹ ਵੇਚਦੇ ਸੀ ਤੇ ਅੱਗੇ ਫਰਦਰ ਜਿਹੜਾ ਹੈਗਾ ਵੈਪਨਸ ਵਗੈਰਾ ਜਿਹੜੇ ਕ੍ਰਿਮੀਨਲ ਗੈਂਗਸ ਨੇ ਜਾਂ ਕ੍ਰਿਮੀਨਲ ਬੰਦੇ ਨੇ ਉਹਨਾਂ ਨੂੰ ਅੱਗੇ ਵੇਚਦੇ ਸੀ ਸਰ ਕਬੀਰਪੁਰ ਦਾ ਤੇ ਨਾਂ ਲਿਆ ਇਹ ਖਾਸ ਕਰਕੇ ਯੂਨੀਵਰਸਿਟੀ 7 ਵਜੇ ਤੋਂ ਬਾਅਦ ਤੁਸੀਂ ਸਿਵਲ ਚ ਆਪਣੇ ਹੋਸਲਾਓ ਤੁਹਾਨੂੰ ਬੜੀ ਭਾਰੀ ਮਾਤਰਾ ਚਾਹਾਂ ਚੀਜ਼ ਮਿਲੇਗੀ ਤੁਹਾਨੂੰ ਬਿਲਕੁਲ ਠੀਕ ਹੈ ਜੀ ਸਰ ਹੋਸਲੇ ਜੋ ਸੇਵਕ ਕਹਿੰਦੇ ਪਏ ਹਾਂ ਕਰਨ ਤੇ ਹਾਂ ਇੱਕ ਜਗਰੂਪ ਸਿੰਘ ਹਾਂ ਜਗਰੂਪ ਸਿੰਘ ਉਰਫ ਜੁੱਪਾ ਜੋ ਕਿ ਚੰਨੜ ਚੰਨੜਕੇ ਦਾ ਇਹ ਥਾਣਾ ਮੈਦੇ ਚ ਪੈਂਦਾ ਇਸ ਤੋਂ ਇਲਾਵਾ ਕਰਨਦੀਪ ਜਿਹੜਾ ਹੈ ਜਲਾਲ ਉਸਮਾ ਦਾ ਇਹਦਾ ਥਾਣਾ ਇਹਦਾ ਰਹਿਸ਼ੀ ਥਾਣਾ ਜਿਹੜਾ ਹੈ ਉਹ ਵੀ ਮੈਂ ਜੀ ਬਿਲਕੁਲ ਜੀ ਇਹਦੇ ਬਾਰੇ ਜਿਹੜਾ ਹੈ ਕਮਿਸ਼ਨਰੇਟ ਪੁਲਿਸ ਨਾਲ ਵੀ ਅਸੀਂ ਜਿਹੜਾ ਹੈ ਸਾਂਝੇ ਤੌਰ ਤੇ ਜਿਹੜਾ ਹੈ ਆਪਰੇਸ਼ਨ ਕਰਨ ਜਾ ਰਹੇ ਸਾਰਾ ਹੋਸਟਲ ਸਾਰਾ ਜੋ ਅੱਗੇ ਫਰਦਰ ਜਿਹੜਾ ਇਨਵੈਸਟੀਗੇਸ਼ਨ ਹੋ ਕੀਤੀ ਜਾ ਰਹੀ ਹੈ ਰਿਮਾਂਡ ਅਸੀਂ ਲੈ ਰਹੇ ਹਜੇ ਪੈਂਡਿੰਗ ਤੁਸੀਂ ਕਹਿ ਸਕਦੇ ਹੋ ਕਿ ਨਾਟ ਹੋਸਟਲ ਇਨ ਸਟ੍ਰਿਕਟਰ ਸੈਂਸ ਬਟ ਇੱਕ ਪੀਜੀ ਟਾਈਪ ਹੈ ਇਹਨਾਂ ਦੇ ਜਿਹੜੇ ਅਸੀਂ ਗ੍ਰফতার ਕੀਤੀ ਹੋਰ ਵੀ ਸੀਗੇ ਉਸ ਪੀਸੀ ਉਸ ਟਾਈਮ ਹੋ ਸਕਦੇ ਆ ਜੀ ਹੋ ਸਕਦੇ ਉਹ ਤੁਹਾਡਾ ਕੁਐਸਚਨ ਜਿਹੜਾ ਬੜਾ ਵਾਜਬ ਹੈ ਜਦੋਂ ਅਸੀਂ ਵੈਪਨਸ ਵਗੈਰਾ ਦੀ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਸੀ ਤਾਂ ਜਿੰਨੇ ਸਾਡੇ ਕੋਲ ਪਹਿਲਾਂ 2 ਜਾਂ 3 ਹੀ ਰਿਕਵਰ ਹੋਏ ਸੀ ਉਸ ਵਾਰ ਜੋ ਸਖਤੀ ਨਾਲ ਪੁੱਛ ਕੀਤੀ ਤਾਂ ਕਈ ਚੀਜ਼ਾਂ ਸਾਨੂੰ ਕੈਵਿਟੀਆਂ ਮਿਲੀਆਂ ਜਿਵੇਂ ਬੈੱਡ ਬੈੱਡ ਦੇ نیچے ਜਿਹੜਾ ਕਿਉਂਕਿ ਲੋ ਹਾਈਟ ਦਾ ਉਹ ਬੈੱਡ ਹੈ ਉਸ ਦੇ ਵਿੱਚ ਜਿਹੜਾ ਹੈ ਇੱਕ ਕੈਵਿਟੀ ਸੀ ਜਦੋਂ ਹੱਥ ਤੁਸੀਂ ਪਾਉਂਦੇ ਹੋ ਉੱਥੋਂ ਇੱਕ ਪਿਸਤਲ ਮਿਲਿਆ ਇਸ ਤਰੀਕੇ ਨਾਲ ਇਹਨਾਂ ਨੇ ਜਿਹੜਾ ਕਨਸੀਲ ਜਿਹੜੇ ਇਹਨਾਂ ਨੇ ਕੀਤੇ ਹੋਏ ਸੀ ਵੈਪਨਸ ਗੁਪਤ ਜਗ੍ਹਾ ਇਹਨੇ ਬਣਾਈਆਂ ਹੋਈ ਸੀ ਜੀ ਸਿਪਾਰਕ ਕਿਉਂਕਿ ਇਹ ਨਾਲ ਦੀ ਨਾਲ ਆਪਰੇਸ਼ਨ ਹੋਇਆ ਤੇ ਉਹਨੂੰ ਕੀਤਾ ਗਿਆ। ਇਹ ਸਰ ਇਹ ਜੋ ਕੇ ਜਿਹੜਾ ਹੈਗਾ ਅਟਾਰੀਵਲ ਦਾ ਜਿਹੜੇ ਜਿੰਨੇ ਵੀ ਤੁਹਾਡੇ ਇਹ ਬਾਰਡਰ ਏਰੀਆ ਉੱਥੋਂ ਇਹ ਰਿਟਰੀਵ ਕਰਦੇ ਰਹੇ। ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ। ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨਪਲੀਅਨ ਟੀਵੀ